ਇੱਕ ਦਿਨ ਇੱਕ ਫਕੀਰ ਇੱਕ ਨਦੀ ਦੇ ਕਿਨਾਰੇ ਬੈਠਾ ਇੰਤਜ਼ਾਰ ਕਰ ਰਿਹਾ ਸੀ ਕਿ ਇਹ ਨਦੀ ਦਾ ਸਾਰਾ ਪਾਣੀ ਲੰਘ ਜਾਵੇ, ਉਸ ਤੋਂ ਬਾਅਦ ਮੈਂ ਨਦੀ ਪਾਰ ਕਰਾਂਗਾ। ਐਨੇ ਨੂੰ ਇੱਕ ਰਾਹਗੀਰ ਉੱਥੋਂ ਦੀ ਲੰਘਦਾ ਤੇ ਉਹ ਪੁੱਛਦਾ ਕਿ ਬਾਬਾ ਜੀ, ਮੈਂ ਕਾਫੀ ਦੇਰ ਤੋਂ ਦੇਖ ਰਿਹਾ, ਤੁਸੀਂ ਇਸ ਨਦੀ ਦੇ ਕਿਨਾਰੇ ਬੈਠੇ ਪਤਾ ਨਹੀਂ ਕੀ ਸੋਚ ਰਹੇ ਹੋ। ਬਾਬਾ ਜੀ, ਤੁਸੀਂ ਕੀ ਸੋਚ ਰਹੇ ਹੋ? ਤਾਂ ਫਕੀਰ ਨੇ ਕਿਹਾ ਕਿ ਬੇਟਾ, ਮੈਂ ਇਹ ਸੋਚ ਰਿਹਾ ਕਿ ਇਹ ਨਦੀ ਦਾ ਪਾਣੀ ਕਦੋਂ ਸਾਰਾ ਇੱਥੋਂ ਦੀ ਲੰਘੇਗਾ, ਕਿਉਂਕਿ ਮੈਂ ਇਹ ਨਦੀ ਪਾਰ ਕਰਨੀ ਹੈ। ਮੈਂ ਇੰਤਜ਼ਾਰ ਕਰ ਰਿਹਾ ਇੱਥੇ ਬੈਠ ਕੇ ਕਿ ਨਦੀ ਦਾ ਸਾਰਾ ਪਾਣੀ ਲੰਘ ਜਾਵੇ ਤੇ ਫਿਰ ਮੈਂ ਨਦੀ ਦੇ ਵਿੱਚੋਂ ਲੰਘਾਂ। ਤਾਂ ਇਹ ਸੁਣ ਕੇ ਰਾਹਗੀਰ ਹੱਸਣ ਲੱਗ ਜਾਂਦਾ ਹੈ। ਕਹਿੰਦੇ, ਬਾਬਾ ਜੀ, ਜੇ ਤੁਸੀਂ ਨਦੀ ਪਾਰ ਕਰਨੀ ਹੈ ਤਾਂ ਫਿਰ ਤੁਹਾਨੂੰ ਪਾਣੀ ਦੇ ਵਿੱਚੋਂ ਹੀ ਨਦੀ ਪਾਰ ਕਰਨੀ ਪੈਣੀ ਹੈ, ਕਿਉਂਕਿ ਨਦੀ ਦਾ ਸਾਰਾ ਪਾਣੀ ਤਾਂ ਕਦੇ ਵੀ ਨਹੀਂ ਲੰਘਦਾ। ਤਾਂ ਹੁਣ ਰਾਹਗੀਰ ਦੀ ਗੱਲ ਸੁਣ ਕੇ ਅੱਗੋਂ ਬਾਬਾ ਜੀ ਹੱਸ ਪੈਂਦੇ ਨੇ। ਤਾਂ ਰਾਹਗੀਰ ਪੁੱਛਦਾ ਕਿ ਬਾਬਾ ਜੀ, ਤੁਸੀਂ ਕਿਉਂ ਹੱਸੇ? ਕਹਿੰਦਾ, ਇਹੀ ਤਾਂ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ। ਜਦੋਂ ਅਸੀਂ ਤੁਹਾਨੂੰ ਕਹਿੰਦੇ ਹਾਂ ਕਿ ਕੋਈ ਚੰਗਾ ਕੰਮ ਕਰ ਲਓ, ਆਪਣੇ ਲਈ ਟਾਈਮ ਕੱਢ ਲਓ, ਹੈ ਨਾ, ਕੋਈ ਰੱਬ ਦਾ ਨਾਂ ਲੈ ਲਓ, ਕੋਈ ਤੀਰਥ ਯਾਤਰਾ ਕਰ ਲਓ, ਤਾਂ ਤੁਸੀਂ ਲੋਕ ਅਕਸਰ ਇਹੀ ਕਹਿੰਦੇ ਹੋ, ਬਾਬਾ ਜੀ ਹਲੇ ਜ਼ਿੰਮੇਵਾਰੀਆਂ ਬਹੁਤ ਨੇ, ਹਲੇ ਕੰਮ ਬਹੁਤ ਨੇ, ਵਿਹਲੇ ਹੋ ਜਾਈਏ ਫੇਰ ਕਿਤੇ ਤੀਰਥ ਯਾਤਰਾ ਕਰਾਂਗੇ, ਫੇਰ ਕਿਤੇ ਜਾਵਾਂਗੇ, ਘੁੰਮਾਂ ਫਿਰਾਂਗੇ, ਰਿਸ਼ਤੇਦਾਰਾਂ ਨੂੰ ਮਿਲਾਂਗੇ। ਸੋ ਬੇਟਾ, ਮੈਂ ਤਾਂ ਤੁਹਾਨੂੰ ਇਹੀ ਸਮਝਾਉਣਾ ਚਾਹੁੰਦਾ ਕਿ ਇਹ ਜ਼ਿੰਦਗੀ ਦੀਆਂ ਜ਼ਿੰਮੇਵਾਰੀਆਂ ਜਦੋਂ ਤੱਕ ਇਨਸਾਨ ਜਿਉਂਦਾ ਇਹ ਨਹੀਂ ਖਤਮ ਹੋ ਸਕਦੀਆਂ। ਸੋ ਜੋ ਵੀ ਤੁਸੀਂ ਕਰਨਾ ਇਹਨਾਂ ਜ਼ਿੰਮੇਵਾਰੀਆਂ ਦੇ ਨਾਲ ਹੀ ਕਰਨਾ ਪਵੇਗਾ। ਤੁਹਾਨੂੰ ਇਹ ਜ਼ਿੰਮੇਵਾਰੀਆਂ ਖਤਮ ਹੋਣ ਦਾ ਇੰਤਜ਼ਾਰ ਨਹੀਂ ਕਰਨਾ ਚਾਹੀਦਾ, ਬਲਕਿ ਜ਼ਿੰਦਗੀ ਦੇ ਰੁਝੇਵਿਆਂ ਚੋਂ ਹੀ ਟਾਈਮ ਕੱਢ ਕੇ ਤੁਹਾਨੂੰ ਆਪਣੇ ਜਿਹੜੇ ਕੰਮ ਨੇ ਉਹ ਪੂਰੇ ਕਰਨੇ ਪੈਣੇ ਨੇ। ਇਹਨਾਂ ਜ਼ਿੰਮੇਵਾਰੀਆਂ ਦੇ ਨਾਲ ਨਾਲ ਹੀ ਟਾਈਮ ਕੱਢ ਕੇ ਤੁਹਾਨੂੰ ਤੀਰਥ ਯਾਤਰਾ ਕਰਨੀ ਪੈਣੀ ਹੈ, ਤੁਹਾਨੂੰ ਰੱਬ ਦਾ ਨਾਂ ਲੈਣਾ ਪੈਂਦਾ। ਸੋ ਤੁਸੀਂ ਇੰਤਜ਼ਾਰ ਨਾ ਕਰੋ ਕਿ ਇਹ ਜ਼ਿੰਮੇਵਾਰੀਆਂ ਖਤਮ ਹੋਣਗੀਆਂ ਤਾਂ ਫਿਰ ਕੋਈ ਕੰਮ ਕਰਾਂਗੇ। ਜਿੱਥੇ ਜਾਣਾ ਤੁਸੀਂ ਜ਼ਿੰਮੇਵਾਰੀਆਂ ਦੇ ਵਿੱਚੋਂ ਟਾਈਮ ਕੱਢ ਕੇ ਜਾਓ। ਜਿਨ੍ਹਾਂ ਨੂੰ ਮਿਲਣਾ ਆਪਣੇ ਕੰਮਕਾਰ ਦੇ ਨਾਲ ਨਾਲ ਮਿਲੋ। ਜਿੱਥੇ ਤੁਸੀਂ ਤੀਰਥ ਯਾਤਰਾ ਕਰਨੀ ਹੈ, ਰੱਬ ਦਾ ਨਾਂ ਲੈਣਾ, ਆਪਣੇ ਜ਼ਿੰਮੇਵਾਰੀਆਂ ਦੇ ਨਾਲ ਨਾਲ ਉਸ ਲਈ ਸਮਾਂ ਕੱਢ ਕੇ ਰੱਬ ਦੀ ਪੂਜਾ ਕਰੋ, ਰੱਬ ਦੀ ਆਰਾਧਨਾ ਕਰੋ। ਸੋ ਇਹ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਇਨਸਾਨ ਜਦੋਂ ਤੱਕ ਜਿਉਂਦਾ ਉਸ ਦੇ ਜ਼ਿੰਮੇਵਾਰੀਆਂ ਕਦੇ ਖਤਮ ਨਹੀਂ ਹੋ ਸਕਦੀਆਂ, ਕਿਉਂਕਿ ਅਸੀਂ ਅੱਜ ਜਿੰਨਾ ਮਰਜ਼ੀ ਕੰਮ ਕਰ ਲਈਏ, ਕੱਲ ਫੇਰ ਸਾਨੂੰ ਕਰਨਾ ਪੈਣਾ। ਕੱਲ ਜਿੰਨਾ ਮਰਜ਼ੀ ਕਰ ਲਈਏ, ਪਰਸੋਂ ਫੇਰ ਕਰਨਾ ਪੈਣਾ। ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਸਾਡੀਆਂ ਜ਼ਿੰਮੇਵਾਰੀਆਂ ਵੀ ਵੱਧਦੀਆਂ ਜਾਂਦੀਆਂ ਨੇ ਤੇ ਇਨਸਾਨ ਦੀ ਲਾਲਸਾ ਵੀ ਹੈ ਜਿਹੜੀ ਉਹ ਵੱਧਦੀ ਜਾਂਦੀ ਹੈ। ਜੇ ਅੱਜ 1000 ਕਮਾਉਂਦਾ ਇਨਸਾਨ ਤਾਂ ਸੋਚਦਾ ਮੈਂ ਕੱਲ ਲੱਖ ਕਮਾ ਲਾਂ, ਉਹਦੀਆਂ ਜ਼ਿੰਮੇਵਾਰੀਆਂ ਹੋਰ ਜ਼ਿਆਦਾ ਵੱਧ ਜਾਂਦੀਆਂ, ਉਹਦਾ ਕੰਮ ਹੈ ਜਿਹੜਾ ਹੋਰ ਜ਼ਿਆਦਾ ਵੱਧ ਜਾਂਦਾ। ਕੱਲ ਜੇ ਉਹ ਲੱਖ ਕਮਾਉਂਦਾ ਹੈ ਤਾਂ ਫਿਰ ਸੋਚਦਾ ਮੈਂ 50 ਲੱਖ ਕਮਾ ਲਾਂ, ਮੈਂ ਕਰੋੜ ਕਮਾ ਲਾਂ, ਮੈਂ ਹੋਰ ਅਮੀਰ ਬਣ ਜਾ, ਮੈਂ ਆਹ ਚੀਜ਼ ਲੈ ਲਾਂ, ਮੈਂ ਉਹ ਲੈ ਲਾਂ। ਸੋ ਇਹ ਲਾਲਸਾ ਇਨਸਾਨ ਦੀ ਕਦੇ ਖਤਮ ਨਹੀਂ ਹੁੰਦੀ, ਇਹ ਜ਼ਿੰਮੇਵਾਰੀਆਂ ਕਦੇ ਖਤਮ ਨਹੀਂ ਹੁੰਦੀਆਂ। ਅੱਜ ਬੱਚਾ ਅੱਜ ਆਪਣੇ ਬੱਚਿਆਂ ਲਈ ਸੋਚਦਾ, ਕੱਲ ਉਹਨਾਂ ਦੇ ਬੱਚਿਆਂ ਲਈ ਸੋਚਣਾ ਸ਼ੁਰੂ ਕਰ ਦਿੰਦਾ। ਸੋ ਇਹ ਜ਼ਿੰਦਗੀ ਇਦਾਂ ਹੀ ਚੱਲਦੀ ਰਹਿਣੀ ਹੈ, ਇਹ ਕੰਮਕਾਰ ਇਦਾਂ ਹੀ ਚੱਲਦੇ ਰਹਿਣੇ ਨੇ।
ਤੁਹਾਨੂੰ ਕਦੇ ਵੀ ਖੁੱਲ੍ਹਾ ਟਾਈਮ ਨਹੀਂ ਮਿਲੂਗਾ। ਸੋ ਜੋ ਕੰਮ ਕਰਨਾ ਅੱਜ ਹੀ ਕਰੋ ਤੇ ਆਪਣੇ ਕੰਮਾਂ ਦੇ ਵਿੱਚੋਂ ਟਾਈਮ ਕੱਢ ਕੇ ਹੀ ਕੰਮ ਕਰੋ ਤੇ ਕੱਲ੍ਹ ਦੀ ਵੇਟ ਜਮਾ ਨਾ ਕਰੋ। ਤੇ ਹੁਣ ਤੁਸੀਂ ਇੱਕ ਕੰਮ ਹੋਰ ਕਰੋ।